ਬੇਟਾ ਸੀ, ਬਾਪ ਔਰ ਬੇਟਾ ਦੋਨੇ ਹੀ ਆਪਣੀ ਜ਼ਿੰਦਗੀ ਬਾਖੂਬੀ ਨਿਭਾ ਰਹੇ ਸੀ, ਜਿਹਦਾ ਆਸਰਾ ਸੀ। ਪਰ ਹੁਣ ਜਦੋਂ ਬੇਟੇ ਦਾ ਵੀ ਦੇਹਾਂਤ ਹੋ ਗਿਆ ਹੈ, ਐਕਸੀਡੈਂਟ 'ਚ ਮੌਤ ਹੋ ਗਈ ਹੈ, ਇਹ ਬਹੁਤ ਦੁਖਦਾਈ। ਅਸੀਂ ਅੱਜ ਉਹਨਾਂ ਨਾਲ ਅਫਸੋਸ ਜ਼ਾਹਰ ਕਰਨ ਲਈ ਆਏ ਸੀ, ਪਰ ਮਨ ਬਹੁਤ ਉਦਾਸ ਹੈਗਾ, ਕਿਉਂਕਿ ਅਸੀਂ ਵੀ ਬੱਚਿਆਂ ਵਾਲੇ ਹੈਗੇ ਹਾਂ। ਕੋਈ ਵੀ ਜਿਹੜਾ ਮਾਂ-ਬਾਪ ਹੈਗਾ, ਇਸ ਦੁੱਖ ਨੂੰ ਸਮਝ ਸਕਦਾ ਹੈਗਾ, ਕਿਉਂਕਿ ਇੱਕ ਬੱਚੇ ਦਾ ਜਾਣਾ, ਇਹ ਅਨਮੈਰਿਡ ਸੀ, ਜਵਾਨ ਬੱਚਾ ਸੀ, ਜਿਹਦੇ ਉੱਪਰ ਮਾਂ-ਬਾਪ ਨੂੰ ਬਹੁਤ ਉਮੀਦਾਂ ਸੀ ਆਉਣ ਵਾਲੇ ਸਮੇਂ ਦੇ ਵਿੱਚ, ਪਰ ਉਸਦੇ ਜਾਣ ਦੇ ਨਾਲ ਜੋ ਹੈ ਆਦਮੀ ਜੋ ਹੈ ਡਿੱਗ ਪੈਂਦਾ ਹੈ, ਉਹਦਾ ਜੋ ਹੈ ਹਿੰਮਤ ਹਾਰ ਜਾਂਦਾ ਹੈ। ਸੋ ਮੈਂ ਤੇ ਵਾਹਿਗੁਰੂ ਅੱਗੇ ਅਰਦਾਸ, ਪਰਮਾਤਮਾ ਅੱਗੇ ਅਰਦਾਸ ਕਰਾਂਗਾ, ਵਾਹਿਗੁਰੂ ਪਰਮਪਿਤਾ ਪਰਮਾਤਮਾ, ਇਹ ਜੋ ਇੰਨਾ ਵੱਡਾ ਦੁੱਖ ਦਿੱਤਾ ਹੈ ਇਸ ਪਰਿਵਾਰ ਨੂੰ, ਉਹਨੂੰ ਹਿੰਮਤ ਦੇਵੋ ਤਾਂ ਕਿ ਕੇਪੀ ਸਾਹਿਬ ਦੁਬਾਰਾ ਜਿਹੜਾ ਹੈਗਾ ਖੜੇ ਹੋ ਸਕਣ ਆਪਣੀ ਜ਼ਿੰਦਗੀ ਦੇ ਵਿੱਚ ਦੁਬਾਰਾ ਪਹਿਲੇ ਵਾਂਗ, ਜਿਵੇਂ ਸਮਾਜ ਦੀ ਸੇਵਾ ਕਰ ਰਹੇ ਨੇ, ਅੱਗੋਂ ਵੀ ਸੇਵਾ ਕਰਦੇ ਰਹਿਣ, ਐਸੀ ਮੈਂ ਪਰਮਾਤਮਾ ਅੱਗੇ ਕਾਮਨਾ ਕਰਦਾ।
ਪਹੁੰਚੇ ਨੇ, ਹਾਲਾਂਕਿ ਉਹ ਕਾਫੀ ਗਮਗੀਨ ਨਜ਼ਰ ਆ ਰਹੇ ਨੇ, ਕਹਿੰਦੇ ਵੀ ਇਹੋ ਜਿਹੇ ਮੌਕਿਆਂ ਦੇ ਉੱਤੇ ਕੁਝ ਕਿਹਾ ਵੀ ਨਹੀਂ ਜਾ ਸਕਦਾ। ਬੀਬੀ, ਤੁਹਾਡੀ ਲੌਂਗ ਐਸੋਸੀਏਸ਼ਨ ਆ ਔਰ ਜਦੋਂ ਕੱਲਾ ਕੱਲਾ ਪੁੱਤ ਹੋਵੇ ਤੇ ਉਹ ਚਲੇ ਜਾਵੇ ਤਾਂ ਤੁਸੀਂ ਤਾਂ ਹੀ ਜਾਣ ਸਕਦੇ ਹੋ ਕਿ ਤੁਸੀਂ ਬੜੇ ਲਾਇਬ੍ਰੇਰੀ 'ਚ ਰਹੇ ਹੋ, ਫਿਰ ਇਕੱਠਿਆਂ ਵੀ ਕੰਮ ਕੀਤਾ।
ਤਕਲੀਫ ਹੋਈ ਹੈ ਜੀ ਸੁਣ ਕੇ। ਭਾਵੇਂ ਦੇਖੋ, ਬਾਬਾ ਫਰੀਦ ਦੇ ਸ਼ਬਦ ਹੈ ਕਿ ਜੋ ਮਨ ਚੇਤਨਾ ਚੇਤੇ ਸੰਗ ਸੋ ਗਾਲੀ ਰੱਬ ਕੀਆਂ। ਭਾਣਾ ਐਡਾ ਕੁ ਹੱਸਾ ਹੈ ਕਿ ਅੱਜ ਨਾ ਕੋਈ ਸ਼ਬਦ ਵੀ ਨਹੀਂ ਕਹੇ ਜਾ ਸਕਦੇ ਉਹਨਾਂ ਨੂੰ। ਪਤਾ ਵੀ ਇਸ ਗੱਲ ਦਾ ਕਿ ਹੁਕਮ ਪਰਮੇਸ਼ਰ ਦਾ, ਭਾਣਾ ਵੀ ਵਰਤਿਆ, ਪਰ ਦੁਖਦਾਈ ਬੜਾ। ਇਕਲੌਤਾ ਬੇਟਾ, ਧਰਮ ਪਤਨੀ ਵੀ ਇਹਨਾਂ ਦੀ ਸਾਲ ਸਵਾ ਸਾਲ ਪਹਿਲਾਂ ਚਲੀ ਗਈ। ਤੇ ਕੇਪੀ ਸਾਹਿਬ ਮੇਰਾ ਖਿਆਲ ਹੈ ਨਿਹਾਇਤ ਸ਼ਰੀਫ ਵਿਅਕਤੀ। ਹੁਣ ਸੱਟ ਵੱਜੀ ਨਾ ਤੇ ਘਰ ਬੈਠੇ ਜਦੋਂ ਸੁਣਿਆ, ਬਹੁਤ ਤਕਲੀਫ ਹੋਈ। ਫਿਰ ਵਾਹਿਗੁਰੂ ਦੇ ਸੱਚੇ ਅੱਗੇ ਅਰਦਾਸ ਹੀ ਹੈ ਵੀ ਸ਼ਕਤੀ ਦੇਵੇ ਪਰਮਾਤਮਾ ਭਾਣਾ ਮੰਨਣ। ਕਿਹਾ ਹੀ ਨਹੀਂ ਕੋਈ ਜਾਂਦਾ ਇਹੋ ਜਿਹੇ ਸ਼ਬਦ, ਜਵਾਨੀ ਦੀ ਮੌਤ ਹੈ। ਅਜੇ ਬੱਚਾ ਮੈਨੂੰ ਲੱਗਦਾ ਮੈਰਿਜ ਵੀ ਨਹੀਂ ਹੋਈ ਉਹਦੀ।
ਨਹੀਂ, ਵਿਆਹ ਵੀ ਨਹੀਂ ਕਹਿੰਦੇ ਹੋਇਆ।
ਨਹੀਂ, ਅਸੀਂ ਤੇ ਚੋਣ ਵਿੱਚ ਉਹਨੂੰ ਦੇਖਿਆ ਜੀ, ਇੰਨਾ ਸ਼ਰੀਫ ਮੁੰਡਾ, ਮੈਂ ਤੇ ਉਹਨੂੰ ਬੋਲਦਾ ਹੀ ਨਹੀਂ ਸੁਣਿਆ। ਪੜ੍ਹਿਆ ਲਿਖਿਆ ਸੀ, ਬਹੁਤ ਐਂ ਗੰਭੀਰ। ਸਵਾਸ ਥੋੜੇ ਹੋਣਗੇ ਜੀ, ਜਿੰਨੀ ਪੂੰਜੀ ਲੈ ਕੇ ਆਇਆ ਓਨਾ ਚਿਰ ਲੈ ਕੇ ਚਲਾ ਗਿਆ। ਪਰਮਾਤਮਾ ਆਪਣੇ ਚਰਨਾਂ 'ਚ ਨਿਵਾਸ ਦੇਵੇ ਜੀ।
ਇਹ Bibi Jagir Kaur. ਹਾਲਾਂਕਿ ਸਵਾਲ ਤਾਂ ਵਾਕਈ ਵੀ ਨਾ ਪੁੱਛਿਆ ਜਾਣਾ ਨਾ ਦੱਸਿਆ ਜਾਣਾ, ਕਿਉਂਕਿ ਜਿਹਦਾ ਦੁੱਖ ਹੈ ਨਾ, ਸਾਹਮਣੇ ਕੁਰਸੀ ਤੇ ਬੈਠੇ ਹੋਏ ਨਜ਼ਰ ਆ ਰਹੇ ਨੇ। ਸਹਿਯੋਗੀ ਕੈਮਰਾਮੈਨ ਰਿੰਕੂ ਦੇ ਨਾਲ ਮੈਂ ਜਤਿੰਦਰ ਸਿੰਘ ਖਹਿਰਾ।
ਉਹ ਬੇਟਾ ਸੀ, ਬਾਪ ਔਰ ਬੇਟਾ ਦੋਨੇ ਹੀ ਆਪਣੀ ਜ਼ਿੰਦਗੀ ਬਾਖੂਬੀ ਨਿਭਾ ਰਹੇ ਸੀ, ਇੱਕ ਦੂਜੇ ਦਾ ਆਸਰਾ ਸੀ। ਪਰ ਹੁਣ ਜਦੋਂ ਬੇਟੇ ਦਾ ਵੀ ਦੇਹਾਂਤ ਹੋ ਗਿਆ ਹੈ, ਐਕਸੀਡੈਂਟ 'ਚ ਮੌਤ ਹੋ ਗਈ ਹੈ, ਇਹ ਬਹੁਤ ਦੁਖਦਾਈ। ਅਸੀਂ ਅੱਜ ਉਹਨਾਂ ਨਾਲ ਅਫਸੋਸ ਜ਼ਾਹਰ ਕਰਨ ਲਈ ਆਏ ਸੀ, ਪਰ ਮਨ ਬਹੁਤ ਉਦਾਸ ਹੈਗਾ, ਕਿਉਂਕਿ ਅਸੀਂ ਵੀ ਬੱਚਿਆਂ ਵਾਲੇ ਹੈਗੇ ਹਾਂ। ਕੋਈ ਵੀ ਜਿਹੜਾ ਮਾਂ-ਬਾਪ ਹੈਗਾ, ਇਸ ਦੁੱਖ ਨੂੰ ਸਮਝ ਸਕਦਾ ਹੈਗਾ, ਕਿਉਂਕਿ ਇੱਕ ਬੱਚੇ ਦਾ ਜਾਣਾ, ਇਹ ਅਨਮੈਰਿਡ ਸੀ, ਜਵਾਨ ਬੱਚਾ ਸੀ, ਜਿਹਦੇ ਉੱਪਰ ਮਾਂ-ਬਾਪ ਨੂੰ ਬਹੁਤ ਉਮੀਦਾਂ ਸੀ ਆਉਣ ਵਾਲੇ ਸਮੇਂ ਦੇ ਵਿੱਚ, ਪਰ ਉਸਦੇ ਜਾਣ ਦੇ ਨਾਲ ਜੋ ਹੈ ਆਦਮੀ ਜੋ ਹੈ ਡਿੱਗ ਪੈਂਦਾ ਹੈ, ਉਹਦਾ ਜੋ ਹੈ ਹਿੰਮਤ ਹਾਰ ਜਾਂਦਾ ਹੈ। ਸੋ ਮੈਂ ਤੇ ਵਾਹਿਗੁਰੂ ਅੱਗੇ ਅਰਦਾਸ, ਪਰਮਾਤਮਾ ਅੱਗੇ ਅਰਦਾਸ ਕਰਾਂਗਾ, ਵਾਹਿਗੁਰੂ ਪਰਮਪਿਤਾ ਪਰਮਾਤਮਾ, ਇਹ ਜੋ ਇੰਨਾ ਵੱਡਾ ਦੁੱਖ ਦਿੱਤਾ ਹੈ ਇਸ ਪਰਿਵਾਰ ਨੂੰ, ਉਹਨੂੰ ਹਿੰਮਤ ਦੇਵੋ ਤਾਂ ਕਿ ਕੇਪੀ ਸਾਹਿਬ ਦੁਬਾਰਾ ਜਿਹੜਾ ਹੈਗਾ ਖੜੇ ਹੋ ਸਕਣ ਆਪਣੀ ਜ਼ਿੰਦਗੀ ਦੇ ਵਿੱਚ ਦੁਬਾਰਾ ਪਹਿਲੇ ਵਾਂਗ, ਜਿਵੇਂ ਸਮਾਜ ਦੀ ਸੇਵਾ ਕਰ ਰਹੇ ਨੇ, ਅੱਗੋਂ ਵੀ ਸੇਵਾ ਕਰਦੇ ਰਹਿਣ, ਐਸੀ ਮੈਂ ਪਰਮਾਤਮਾ ਅੱਗੇ ਕਾਮਨਾ ਕਰਦਾ।
ਪਹੁੰਚੇ ਨੇ, ਹਾਲਾਂਕਿ ਉਹ ਕਾਫੀ ਗਮਗੀਨ ਨਜ਼ਰ ਆ ਰਹੇ ਨੇ, ਕਹਿੰਦੇ ਵੀ ਇਹੋ ਜਿਹੇ ਮੌਕਿਆਂ ਦੇ ਉੱਤੇ ਕੁਝ ਕਿਹਾ ਵੀ ਨਹੀਂ ਜਾ ਸਕਦਾ। ਬੀਬੀ, ਤੁਹਾਡੀ ਲੌਂਗ ਐਸੋਸੀਏਸ਼ਨ ਆ ਔਰ ਜਦੋਂ ਕੱਲਾ ਕੱਲਾ ਪੁੱਤ ਹੋਵੇ ਤੇ ਉਹ ਚਲੇ ਜਾਵੇ ਤਾਂ ਤੁਸੀਂ ਤਾਂ ਹੀ ਜਾਣ ਸਕਦੇ ਹੋ ਕਿ ਤੁਸੀਂ ਬੜੇ ਲਾਇਬ੍ਰੇਰੀ 'ਚ ਰਹੇ ਹੋ, ਫਿਰ ਇਕੱਠਿਆਂ ਵੀ ਕੰਮ ਕੀਤਾ।
ਤਕਲੀਫ ਹੋਈ ਹੈ ਜੀ ਸੁਣ ਕੇ। ਭਾਵੇਂ ਦੇਖੋ, ਬਾਬਾ ਫਰੀਦ ਦੇ ਸ਼ਬਦ ਹੈ ਕਿ ਜੋ ਮਨ ਚੇਤਨਾ ਚੇਤੇ ਸੰਤ ਸੋ ਗਾਲੀ ਰੱਬ ਕੀ। ਭਾਣਾ ਐਡਾ ਕੁ ਹੱਸਾ ਹੈ ਕਿ ਅੱਜ ਨਾ ਕੋਈ ਸ਼ਬਦ ਵੀ ਨਹੀਂ ਕਹੇ ਜਾ ਸਕਦੇ ਉਹਨਾਂ ਨੂੰ। ਪਤਾ ਵੀ ਇਸ ਗੱਲ ਦਾ ਕਿ ਹੁਕਮ ਪਰਮੇਸ਼ਰ ਦਾ, ਭਾਣਾ ਵੀ ਵਰਤਿਆ, ਪਰ ਦੁਖਦਾਈ ਬੜਾ। ਇਕਲੌਤਾ ਬੇਟਾ, ਧਰਮ ਪਤਨੀ ਵੀ ਇਹਨਾਂ ਦੀ ਸਾਲ ਸਵਾ ਸਾਲ ਪਹਿਲਾਂ ਚਲੀ ਗਈ। ਤੇ ਕੇਪੀ ਸਾਹਿਬ ਮੇਰਾ ਖਿਆਲ ਹੈ ਨਿਹਾਇਤ ਸ਼ਰੀਫ ਵਿਅਕਤੀ। ਉਹਨੂੰ ਸੱਟ ਵੱਜੀ ਨਾ ਤੇ ਘਰ ਬੈਠੇ ਜਦੋਂ ਸੁਣਿਆ, ਬਹੁਤ ਤਕਲੀਫ ਹੋਈ। ਫਿਰ ਵਾਹਿਗੁਰੂ ਦੇ ਸੱਚੇ ਅੱਗੇ ਅਰਦਾਸ ਹੀ ਹੈ ਵੀ ਸ਼ਕਤੀ ਦੇਵੇ ਪਰਮਾਤਮਾ ਭਾਣਾ ਮੰਨਣ। ਕਿਹਾ ਹੀ ਨਹੀਂ ਕੋਈ ਜਾਂਦਾ ਇਹੋ ਜਿਹੇ ਸ਼ਬਦ, ਜਵਾਨੀ ਦੀ ਮੌਤ ਹੈ। ਅਜੇ ਬੱਚਾ ਮੈਨੂੰ ਲੱਗਦਾ ਮੈਰਿਜ ਵੀ ਨਹੀਂ ਹੋਈ ਉਹਦੀ।
ਨਹੀਂ, ਵਿਆਹ ਵੀ ਨਹੀਂ ਕਹਿੰਦੇ ਹੋਇਆ।
ਨਹੀਂ, ਅਸੀਂ ਤੇ ਚੋਣ ਵਿੱਚ ਉਹਨੂੰ ਦੇਖਿਆ ਜੀ, ਇੰਨਾ ਸ਼ਰੀਫ ਮੁੰਡਾ, ਮੈਂ ਤੇ ਉਹਨੂੰ ਬੋਲਦਾ ਹੀ ਨਹੀਂ ਸੁਣਿਆ। ਪੜ੍ਹਿਆ ਲਿਖਿਆ ਸੀ, ਬਹੁਤ ਐਂ ਗੰਭੀਰ। ਸਵਾਸ ਥੋੜੇ ਹੋਣਗੇ ਜੀ, ਜਿੰਨੀ ਪੂੰਜੀ ਲੈ ਕੇ ਆਇਆ ਓਨਾ ਚਿਰ ਲੈ ਕੇ ਚਲਾ ਗਿਆ। ਪਰਮਾਤਮਾ ਆਪਣੇ ਚਰਨਾਂ 'ਚ ਨਿਵਾਸ ਦੇਵੇ ਜੀ।
ਇਹ Bibi Jagir Kaur. ਹਾਲਾਂਕਿ ਸਵਾਲ ਤਾਂ ਵਾਕਈ ਵੀ ਨਾ ਪੁੱਛਿਆ ਜਾਣਾ ਨਾ ਦੱਸਿਆ ਜਾਣਾ, ਕਿਉਂਕਿ ਜਿਹਦਾ ਦੁੱਖ ਹੈ ਨਾ, ਸਾਹਮਣੇ ਕੁਰਸੀ ਤੇ ਬੈਠੇ ਹੋਏ ਨਜ਼ਰ ਆ ਰਹੇ ਨੇ। ਸਹਿਯੋਗੀ ਕੈਮਰਾਮੈਨ ਰਿੰਕੂ ਦੇ ਨਾਲ ਮੈਂ ਜਤਿੰਦਰ ਸਿੰਘ ਖਹਿਰਾ।